ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਮੈਂਗੋ ਸ਼ੇਕ ਕਿਵੇਂ ਬਣਾਈਦਾ ਵਾ। ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਅੱਜ ਮੈਂਗੋ ਸ਼ੇਕ ਕਿਵੇਂ ਬਣਦਾ ਹੈ। ਸਭ ਤੋਂ ਪਹਿਲਾਂ ਲੈਣੀ ਆਪਾਂ ਮੈਂਗੋ। ਮੈਂਗੋ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਲੈਣਾ ਵਾ। ਐ ਚੰਗੀ ਤਰ੍ਹਾਂ ਜੀ ਮਾਲਿਸ਼ ਕਰਨੀ ਇਹਦੀ। ਜੇ ਤੁਸੀਂ ਬਨਾਨਾ ਸ਼ੇਕ ਬਣਾਉਣਾ ਚਾਹੋ ਤਾਂ ਵੀ ਕੇਲੇ ਪਾ ਕੇ ਇੱਦਾਂ ਸੇਮ ਬਣਾਉਣਾ ਵਾ, ਪਰ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਬਨਾਨਾ ਸ਼ੇਕ ਨਹੀਂ, ਅੱਜ ਆਪਾਂ ਮੈਂਗੋ ਸ਼ੇਕ ਕਿਵੇਂ ਬਣਦਾ।
Mango shake.
ਮੈਂ ਕੈਮਰਾਮੈਨ ਕਹਾਂਗਾ ਕਿ ਅੰਬ ਵਿਖਾਏ ਜਾਣ। ਆ ਵੇਖੋ ਜੀ, ਹੁਣ ਆਪਾਂ ਅੰਬ ਨੂੰ ਛੋਟੇ ਛੋਟੇ ਕਰਕੇ ਵਿੱਚ ਪਾਤਾ ਵਾ। ਉਸ ਤੋਂ ਬਾਅਦ ਆਪਾਂ ਲੈਣੀ ਹੈ ਚੀਨੀ, ਖੰਡ ਵਿੱਚ ਪਾ ਦੇਣੀ ਆ। ਉਸ ਤੋਂ ਬਾਅਦ ਲੈਣਾ ਆਪਾਂ ਵੇਰਕੇ ਦਾ ਦੁੱਧ। ਦੁੱਧ ਪੀਓ ਵੇਰਕਾ। ਸਾਰਾ ਸਮਾਨ ਆਪਾਂ ਪਾਤਾ, ਹੁਣ ਇਹਦੇ ਤੇ ਪਾਵਾਂਗੇ ਆਪਾਂ ਸ਼ੱਕਰ। ਲਓ ਜੀ, ਹੁਣ ਆਪਾਂ ਇਹਨੂੰ ਦੇਣ ਲੱਗੇ ਹਾਂ ਚੱਕਰ। ਚੰਗੀ ਤਰ੍ਹਾਂ ਆਪਾਂ ਲਗਾ ਦਿੱਤੀਆਂ। ਹੁਣ ਆਪਾਂ ਪਾ ਦੇਣਾ ਇਹਦੇ ਵਿੱਚ ਦੁੱਧ।
ਬਹੁਤ ਸਾਰੀ।
ਆ ਤਿੰਨ ਪੈਕਟ ਪਾਵਾਂਗੇ ਇਹਦੇ ਵਿੱਚ ਦੁੱਧ। ਉਹ ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਇਆ, ਪਿਓਰ ਦੁੱਧ ਦਾ ਬਣਾ ਰਹੇ ਹਾਂ ਆਪਾਂ ਜੂਸ। ਥੋੜ੍ਹਾ ਜਿਹਾ ਅੰਬ ਲੱਗਾ ਸੀ ਢੱਕਣ ਨਾਲ ਆਪਾਂ ਇਹਦੇ ਵਿੱਚ ਪਾਤਾ ਜੀ। ਹੁਣ ਪਾਵਾਂਗੇ ਇਹਦੇ ਵਿੱਚ ਬਰਫ਼, ਆਈਸ ਪਾ ਦੇਣੀ ਆਪਾਂ, ਆਪਣੇ ਹਿਸਾਬ ਨਾਲ ਪਾ ਲਿਓ ਜਿੰਨਾ ਤੁਸੀਂ ਠੰਡਾ ਕਰਨਾ। ਇਹਦੇ ਵਿੱਚ ਫਿਰ ਆਪਾਂ ਗੇੜੀਆਂ ਲਗਾਉਣੀਆਂ ਇਹਦੀਆਂ।
ਲਓ ਜੀ, ਮੈਂਗੋ ਸ਼ੇਕ ਬਣ ਕੇ ਸਾਡਾ ਹੋ ਗਿਆ ਤਿਆਰ। ਹੁਣ ਆਪਾਂ ਤੁਹਾਨੂੰ ਪੀ ਕੇ ਦੱਸਦੇ ਹਾਂ ਕਿ ਕਿਵੇਂ ਦਾ ਬਣ ਗਿਆ। ਮੈਂਗੋ ਸ਼ੇਕ ਬਣ ਗਿਆ ਵਾ, ਯੈਸ। ਤੇ ਪੀ ਕੇ ਦੱਸਦੇ ਆਪਾਂ ਕਿਵੇਂ ਦਾ ਤੁਹਾਨੂੰ ਬਣਿਆ। ਇੱਕਦਮ ਪਰਫੈਕਟ। ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਧੰਨਵਾਦ।